ਮਾਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਸ਼੍ਰੀ ਮਾਛੀਵਾੜਾ ਸਾਹਿਬ, ਸ਼੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ ਮੌਜੂਦਾ ਮਹਾਂਪੁਰਖ ਜੋ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੇ ਦਰਸਾਏ ਹੋਏ ਰਾਹ ਤੇ ਉਹਨਾਂ ਦੇ ਸਾਥੀ ਚੱਲ ਰਹੇ ਹੈ। ਸੋ ਬਹੁਤ ਧੰਨਵਾਦ ਹੈ ਇਹਨਾਂ ਦਾ। ਤੇ ਮੈਂ ਇਸ ਜ਼ੁਬਾਨ ਦੇ ਨਾਲ ਇਹਨਾਂ ਦਾ ਧੰਨਵਾਦ ਕਰ ਨਹੀਂ ਸਕਦਾ, ਕਿਉਂਕਿ ਇੱਕ ਬੋਲ ਦੇ ਉੱਤੇ ਜਿਹੜੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆਏ।
ਇਹ ਸਮਾਗਮ ਰੱਖੇ। ਅਸੀਂ ਅਰਦਾਸ ਕਰਦੇ ਹਾਂ ਪ੍ਰਬੰਧਕਾਂ ਨੂੰ ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਓ, ਜਿਹੜੇ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਖੁਸ਼ੀਆਂ ਦੀ ਬਖਸ਼ਿਸ਼ ਕੀਤੀ, 2 ਮਿੰਟ ਵਾਸਤੇ ਜਦੋਂ ਤੱਕ ਸੁਭਾਗੀ ਜੋੜੀਆਂ ਗੁਰੂ ਚਰਨਾਂ ਵਿੱਚ ਨਹੀਂ ਪਹੁੰਚ ਜਾਂਦੀਆਂ, 2 ਮਿੰਟ ਲਈ ਵਾਰੀ ਸਿਰ ਸਾਰਿਆਂ ਨੇ ਜਾਪ ਕਰਨਾ ਹੈ। ਪਹਿਲੇ ਹਿੱਸੇ 'ਚ ਦਾਸ ਬੋਲੇਗਾ, ਦੂਸਰੇ 'ਚ ਭਾਈਆਂ ਨੇ ਬੋਲਣਾ ਹੈ, ਤੀਸਰੇ ਹਿੱਸੇ ਵਿੱਚ ਸਾਰੀਆਂ ਬੀਬੀਆਂ ਨੇ ਬੋਲਣਾ ਹੈ। ਸਾਰੇ ਵਾਰੀ ਸਿਰ ਬੋਲਣ ਦੀ ਕਿਰਪਾਲਤਾ ਕਰਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ ਬੀਬੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਸਤਿਗੁਰ ਮੇਰਾ ਨਦਰ ਕਰੇ। ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਸਤਿਗੁਰ ਮੇਰਾ ਨਦਰ ਕਰੇ। ਬੋਲੋ ਭਾਈ ਸਾਰੇ। ਬੋਲੋ ਬੀਬੀਓ। ਸ਼ਾਹੀਆਂ ਸਤਿਗੁਰ ਮੇਰਾ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਲੱਖਾਂ ਪਾਤਸ਼ਾਹੀਆਂ, ਸਤਿਗੁਰ ਮੇਰਾ ਨਦਰ ਕਰੇ। ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ, ਸਤਿਗੁਰ ਮੇਰਾ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਨੇ, ਸਤਿਗੁਰ ਨਦਰ ਕਰੇ। ਨਿਰਮਲ ਕਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਵੇ। ਜਦੋਂ ਹੁੰਦੀ ਆ ਗੁਰਾਂ ਦੀ ਕਿਰਪਾ, ਵਿਛੜੇ ਆਣ ਮਿਲਦੇ। ਜਦੋਂ ਹੁੰਦੀ ਹੈ ਗੁਰਾਂ ਦੀ ਕਿਰਪਾ, ਉਹ ਵਿਛੜੇ ਆਣ ਮਿਲਦੇ।
ਗੁਰਾਂ ਦੀ ਬੋਲਿਆ ਕਰੋ ਬੀਬੀਓ। ਮਿਲਦੇ ਜਦੋਂ ਜਦੋਂ ਹੁੰਦੀ ਰੱਬ ਦੀ ਕਿਰਪਾ, ਉਹ ਵਿਛੜੇ ਆਣ ਮਿਲਦੇ। ਜਦੋਂ ਹੁੰਦੀ ਹੈ ਗੁਰਾਂ ਦੀ ਕਿਰਪਾ, ਉਹ ਵਿਛੜੇ ਆਣ ਮਿਲਦੇ। ਪਿਆਰੇ ਜੀ, ਉਹ ਵਿਛੜੇ ਆਣ ਮਿਲਦੇ। ਪਿਆਰੇ ਜੀ, ਵਿਛੜੇ ਆਣ ਮਿਲਦੇ। ਸੰਗ ਦੇ ਵਿਛੜੇ ਆਣ ਮਿਲਦੇ, ਸੰਗ ਦੇ ਵਿਛੜੇ ਆਣ ਮਿਲਦੇ। ਜਦੋਂ ਹੁੰਦੀ ਆ ਗੁਰਾਂ ਦੀ ਕਿਰਪਾ, ਵਿਛੜੇ ਆਣ ਮਿਲਦੇ। ਜਦੋਂ ਹੁੰਦੀ ਆ ਗੁਰਾਂ ਦੀ ਕਿਰਪਾ, ਵਿਛੜੇ ਆਣ ਮਿਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਮਹਾਂਪੁਰਖ। ਕਹਿੰਦੇ ਬਾਬਾ ਜੀ ਕਿ ਕੀਰਤਨ ਦੀ ਹਾਜ਼ਰੀ ਨਹੀਂ ਭਰਨ ਆਏ, ਪਰ ਸੰਗਤਾਂ ਦੇ ਮਹਾਂਪੁਰਖਾਂ ਦੇ ਜਿਹੜੇ ਦੋ ਬੋਲ ਹੁੰਦੇ ਆ ਨਾ, ਉਹ ਜ਼ਿੰਦਗੀ ਬਦਲ ਕੇ ਰੱਖ ਦਿੰਦੇ ਆ। ਸੋ ਧੰਨਵਾਦ ਹੈ ਮਹਾਂਪੁਰਖਾਂ ਦਾ, ਬਾਬਾ ਜੀ ਬਾਬਾ ਲਾਲ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬਚਪਨ ਤੋਂ ਲੈ ਕੇ ਮਹਾਂਪੁਰਖ ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੀ ਸੰਗਤ ਕੀਤੀ ਤੇ ਅੱਜ ਉਹਨਾਂ ਦੀ ਦਰਸਾਈ ਹੋਈ ਰਾਹ ਦੇ ਉੱਤੇ ਚੱਲ ਰਹੇ ਨੇ। ਧੰਨਵਾਦ ਹੈ ਇਹਨਾਂ ਦਾ। ਤੇ ਸੰਗਤ ਜੀ, ਮੇਰੀਆਂ ਦੋ ਕੁ ਬੇਨਤੀਆਂ ਦਾ ਧਿਆਨ ਦਿਓ ਭੈਣੋ, ਕੋਈ ਵੀ ਰੌਲਾ ਨਾ ਪਾਵੇ। ਧਿਆਨ ਦਿਓ, ਕੋਈ ਵੀ ਰੌਲਾ ਨਾ ਪਾਵੇ। ਜੇ ਕੋਈ ਬੀਬੀ ਗੱਲਾਂ ਕਰਦੀ ਦਿਖ ਗਈ, ਮੈਂ ਉਹਦਾ ਨਾਂ ਲੈ ਕੇ ਉਹਨੂੰ ਖੜਾ ਕਰਾਂਗਾ ਵੀ ਉੱਠ ਕੇ ਗੱਲਾਂ ਕਰੋ। ਬਸ ਸਿਰਫ ਅੱਧਾ ਘੰਟਾ, ਪੌਣਾ ਘੰਟਾ ਦੇ ਦਿਓ, ਕੋਈ ਵੀ ਗੱਲਾਂ ਨਾ ਕਰੇ, ਸ਼ਾਂਤੀ ਦਾ ਮਾਹੌਲ ਬਣਾ ਲਓ। ਦੂਜੀ ਬੇਨਤੀ ਹੈ, ਆਪਣਾ ਸਿਰ ਢੱਕ ਕੇ ਬੈਠੋ। ਅੱਜ ਕੱਲ੍ਹ।